ਮਿੰਟੂ ਜੀ, ਚਲੋ ਆਪਾਂ ਅੱਜ ਸੰਚਾਰ ਵਾਲੀਆਂ ਗੱਲਾਂ ਕਰ ਰਹੇ ਹਾਂ ਤੇ ਇੱਕ ਕਾਲ ਦੀ ਗੱਲ ਹੀ ਹੋਰ ਕਰ ਲਈਏ। ਇੱਕ ਫੀਡਬੈਕ ਕਾਲ ਆ ਰਹੀ ਹੈ, ਹੁਣ ਇਹ ਸਾਨੂੰ ਤੇ ਬਹੁਤਾ ਨਹੀਂ ਪਤਾ ਵੀ ਕਿੱਥੋਂ ਆ ਰਹੀ ਹੈ, ਪਰ ਉਹਦੇ ਵਿੱਚ ਇਹ ਪੁੱਛ ਰਹੇ ਨੇ ਕਿ ਭਈ ਆਮ ਆਦਮੀ ਪਾਰਟੀ ਕਿੱਦਾਂ ਦਾ ਕੰਮ ਕਰ ਰਹੀ ਹੈ, ਮਾਨ ਸਾਹਿਬ ਦਾ ਜਿਹੜੀ ਪਰਫਾਰਮੈਂਸ ਹੈ ਜਿਵੇਂ ਉਹਦਾ ਗ੍ਰਾਫ ਕਿੱਥੇ ਜੇ, ਤੁਹਾਨੂੰ ਇਹ ਸਰਕਾਰ ਪਸੰਦ ਹੈ, ਇਹਨਾਂ ਦਾ ਕੰਮਕਾਰ ਪਸੰਦ ਹੈ, ਤੁਹਾਡੇ ਸਾਰੇ ਕੰਮ ਹੋ ਰਹੇ ਨੇ, ਤੇ ਕੁਛ ਮਿੱਤਰ ਦੇ ਭਾਈ ਖਫਾ ਵੀ ਹੋ ਜਾਂਦੇ ਨੇ, ਕਿਉਂਕਿ ਹੁਣ ਕੰਮ ਕਿਸੇ ਦਾ ਹੋਇਆ ਕਿਸੇ ਦਾ ਰਹਿ ਵੀ ਗਿਆ, ਇਹ ਸਰਕਾਰ ਨੂੰ ਪਤਾ। ਪਰ ਮਿੰਟੂ ਜੀ, ਪਹਿਲਾਂ ਤੇ ਮਾੜਾ ਜਿਹਾ ਇਹ ਦੱਸਿਓ ਵੀ ਇਹ ਕਾਲ ਕਿੱਥੋਂ ਆ ਰਹੀ ਹੈ ਤੇ ਇਸ ਸਮੇਂ ਦੇ ਵਿੱਚ ਕਿਉਂ ਆ ਰਹੀ ਹੈ? ਵਾਕਈ ਸਰਕਾਰ ਹੀ ਪੁੱਛ ਰਹੀ ਹੈ ਕਿ ਕਿਹੜੀ ਸਰਕਾਰ ਪੁੱਛ ਰਹੀ ਹੈ?
ਹਾਂ, ਸਰਕਾਰਾਂ ਵੀ ਕਈ ਹੁੰਦੀਆਂ ਨੇ ਨਾ
ਜੀ,
ਇੱਕ ਹੁਸਨਾਂ ਦੀ ਵੀ ਸਰਕਾਰ ਹੁੰਦੀ ਹੈ ਨਾ।
ਹੂੰ ਹੂੰ ਜੀ।
ਤਾਂ ਗੱਲ ਇਹ ਹੈ ਕਿ ਬਈ ਹਰੇਕ ਦੀ ਆਪਦੀ ਆਪਦੀ ਸਰਕਾਰ ਆਪਦੇ ਹਿਸਾਬ ਨਾਲ ਹੁੰਦੀ ਆ ਦੇਖੋ, ਸਾਡੀ ਤਕਨੀਕੀ ਟੀਮ ਨੇ ਵੀ ਦੱਸਿਆ ਕਿ ਦਰਅਸਲ ਕੀ ਹੈ ਕਿ ਜਿਹੜੀਆਂ ਇਹ ਕਾਲਾਂ ਆ ਰਹੀਆਂ ਨੇ
ਜੀ। ਜੀ,
ਤਾਂ ਉਹ ਹੁਣ ਤੁਹਾਨੂੰ ਪਤਾ ਨਾ ਟਰਾਈ ਦੇ ਨਿਯਮਾਂ ਦੇ ਅਨੁਸਾਰ ਉਹ ਸਪੈਮ ਵਗੈਰਾ ਜਿਹੜਾ ਨਾ ਸ਼ੋ ਹੋਣ ਲੱਗ ਜਾਂਦਾ ਹੈ।
ਹਾਂਜੀ।
ਇੱਕ ਤੇ ਉਹਦੇ ਚੋਂ ਲਾਲ ਜਿਹਾ ਜਿਹੜਾ ਖਤਰੇ ਦਾ ਨਿਸ਼ਾਨ ਹੈ ਉਹ ਵੀ ਦਿਖਾਈ ਦਿੰਦਾ ਜੀ।
ਹੂੰ, ਡਰਾਈ ਦਿੰਦਾ ਪਹਿਲਾਂ ਹੀ ਉਹ।
ਦੂਜਾ ਕਿ ਉਹ ਕਿਹਾ ਜਾਂਦਾ ਕਿ ਸੀਐਮ ਆਫਿਸ ਚੋਂ ਕਾਲ ਆਈ ਆ, ਪਰ ਜੇ ਸੀਐਮ ਆਫਿਸ ਚੋਂ ਕਾਲ ਆਈ ਹੋਵੇ ਤੇ ਤੁਹਾਨੂੰ ਪਤਾ ਉਹਨਾਂ ਦੇ ਤਾਂ ਲੈਂਡਲਾਈਨ ਨੰਬਰ ਹੁੰਦੇ, ਲਾਈਨਾਂ ਹੁੰਦੀਆਂ ਨੇ।
ਜੀ। ਹੂੰ।
ਇਹਦਾ ਮਤਲਬ ਕੀ ਆ? ਤੁਸੀਂ ਥੋੜਾ ਜਿਹਾ ਪਿੱਛੇ ਜਾਓ, ਤੁਹਾਨੂੰ ਸ਼ਾਇਦ ਯਾਦ ਹੋਏਗਾ ਕਿ ਇੱਕ ਵੇਲਾ ਇਦਾਂ ਦਾ ਸੀਗਾ, ਵਿਚਲੀ ਗੱਲ ਵੀ ਤੁਹਾਨੂੰ ਦੱਸ ਦਿੰਨਾ, ਕਿ ਭਗਵੰਤ ਮਾਨ ਨਿਰਾਸ਼ ਹੋ ਗਏ ਬਿਲਕੁਲ। ਇਹਨਾਂ ਨੂੰ ਜਦੋਂ ਮੁੱਖ ਮੰਤਰੀ ਨਹੀਂ ਸੀ ਐਲਾਨਿਆ ਜਾ ਰਿਹਾ, ਚਿਹਰਾ ਨਹੀਂ ਸੀ ਐਲਾਨਿਆ ਜਾ ਰਿਹਾ, ਬਿਲਕੁਲ ਨਿਰਾਸ਼ ਹੋ ਗਏ ਸੀ।
ਹੂੰ
ਇਹ ਗੱਲ ਕਿਤੇ ਆਪਦੀ ਜ਼ਿੰਦਗੀ 'ਚ ਕਹਿਣਗੇ ਵੀ ਜੇ ਇਹਨਾਂ ਦੀ ਮਰਜ਼ੀ ਹੋਈ।
ਜੀ, ਹੂੰ।
ਤੇ ਉਸ ਟਾਈਮ ਤਾਂ ਸੁਨੇਹੇ ਵੀ ਲੱਗੇ ਸੀਗੇ ਜਿਹੜੇ ਇਹਨਾਂ ਦੇ ਹਮਖਿਆਲੀ ਬੰਦੇ ਸੀ, ਚਾਹੇ ਉਹ ਪਾਰਟੀ ਤੋਂ ਬਾਹਰ ਦੇ ਵੀ ਕਿਉਂ ਨਹੀਂ ਸੀ, ਕਿ ਆਪਾਂ ਬਈ ਕੋਈ ਸਟੈਪ ਚੁੱਕੀਏ।
ਹੂੰ।
ਚਲੋ, ਜਦੋਂ ਦਿੱਲੀ ਵਾਲਿਆਂ ਨੂੰ ਪਤਾ ਲੱਗ ਗਿਆ, ਦੇਖੋ ਕੇਜਰੀਵਾਲ ਰਾਜੀ ਨਹੀਂ ਸਨ ਭਗਵੰਤ ਮਾਨ ਨੂੰ ਬਣਾਉਣ 'ਚ, ਇਹ ਅੱਜ ਵੀ ਰਾਜੀ ਨਹੀਂ ਹੈ ਠੀਕ ਹੈ ਜੀ, ਇਹ ਕਹਿ ਲਓ ਕਿ ਬਹੁਤ ਵੱਡਾ ਫੈਕਟ ਹੈ, ਪਰ ਭਗਵੰਤ ਮਾਨ ਦੇ ਬਰੋਬਰ ਚਿਹਰਾ ਨਹੀਂ ਸੀਗਾ
ਹੂੰ ਜੀ। ਹੂੰ ਜੀ।
ਤੇ ਉਸ ਵੇਲੇ ਫਿਰ ਜਦੋਂ ਇਹਨਾਂ ਨੂੰ ਪਤਾ ਲੱਗਿਆ ਕਿ ਸਰਕਾਰ ਸਾਡੀ ਬਣ ਸਕਦੀ ਹੈ, ਪਰ ਉਹ ਤੋਂ ਪਹਿਲਾਂ ਜੇ ਅਸੀਂ ਮਾਨ ਸਾਹਿਬ ਨੂੰ ਅਹਿਮੀਅਤ ਨਹੀਂ ਦਿੰਦੇ ਤੇ ਇਹ ਤੇ ਪਾਰਟੀ ਟੁੱਟਣ ਦਾ ਖਤਰਾ,
ਹੂੰ ਹੂੰ ਬਿਲਕੁਲ ਨੁਕਸਾਨ ਹੋ ਸਕਦਾ ਫਿਰ ਤੇ।
ਜਾਨ ਜਾਣ ਦਾ ਖਤਰਾ ਨਹੀਂ, ਤੇਰੇ ਪਿੱਛੇ ਜਾਨ ਜਾਣ ਦਾ ਖਤਰਾ ਹੈ, ਤੇ ਸਮਝ ਲਓ ਕਿ ਸਾਰਾ ਕੁਝ ਹੀ ਜਾਊਗਾ ਇੱਥੇ, ਤੇ ਜਾਨ ਜਾਣ ਦਾ ਹੀ ਖਤਰਾ ਵੀ ਸਾਰਾ ਕੁਝ ਹੀ ਜਾਊਗਾ।
ਜੀ। ਹਾਂ ਜੀ।
ਫਿਰ ਇਹਨਾਂ ਨੇ ਐਲਾਨਿਆ, ਕਿੱਦਾਂ ਐਲਾਨਿਆ?
ਹੂੰ
ਤੁਹਾਨੂੰ ਸ਼ਾਇਦ ਉਸ ਸਿਸਟਮੈਟਿਕਲੀ ਢੰਗ ਦੇ ਨਾਲ ਜੋ ਇਹਨਾਂ ਨੇ ਕਰਤੱਵ ਕੀਤਾ ਸੀਗਾ ਯਾਦ ਹੋਵੇ ਕਿ ਇਹਨਾਂ ਨੇ ਲਾਈਨ ਖੋਲੀ ਸੀ ਸ਼ਾਇਦ ਇੱਕ, ਕਿ ਜੇਕਰ ਤੁਸੀਂ ਮੁੱਖ ਮੰਤਰੀ ਮਾਨ ਨੂੰ ਦੇਖਣਾ ਚਾਹੁੰਦੇ ਹੋ ਤਾਂ ਕਾਲ ਕਰੋ।
ਹੂੰ ਜੀ। ਹੂੰ
ਉਹ ਫਿਰ ਕਾਲਾਂ ਦਾ ਜਿਹੜਾ ਡਾਟਾ ਸੀਗਾ ਉਹ ਜਦੋਂ ਸਾਫ਼ ਹੋਇਆ, ਲਓ ਜੀ ਮਾਨ ਸਾਹਿਬ ਦੇ ਹੱਕ ਦੇ ਵਿੱਚ ਇੰਨੇ ਲੱਖ ਕਾਲਸ ਆਈਆਂ ਨੇ ਬਈ ਗੱਲਾਂ ਰਿਕਾਰਡ ਹੀ ਟੁੱਟ ਗਏ। ਤੇ ਕੁਝ ਲੋਕਾਂ ਨੇ ਫਿਰ ਸੱਜਣਾ ਨੇ ਕੈਲਕੂਲੇਸ਼ਨ ਕੀਤੀ ਸੀ ਸਕਿੰਟਾਂ ਦੇ ਹਿਸਾਬ ਨਾਲ ਕਿ ਇੰਨੀਆਂ ਕਾਲਾਂ ਆ ਹੀ ਨਹੀਂ ਸਕਦੀਆਂ ਜਾਂ ਸੁਣੀਆਂ ਨਹੀਂ ਜਾ ਸਕਦੀਆਂ ਜਿੰਨੇ ਦਾ ਡਾਟਾ ਤੁਸੀਂ ਪੇਸ਼ ਕਰ ਰਹੇ ਹੋ।
ਹੂੰ। ਜੀ।
ਖੈਰ ਚਲੋ, ਉਸ ਤੋਂ ਬਾਅਦ ਮਤਲਬ ਇਹਨਾਂ ਨੇ ਮਾਨ ਸਾਹਿਬ ਨੂੰ ਚਿਹਰਾ ਡਿਕਲੇਅਰ ਕਰਤਾ, ਮੁੱਖ ਮੰਤਰੀ ਆ ਗਏ, ਉਹ ਬਣ ਗਏ ਮੁੱਖ ਮੰਤਰੀ।
ਹੂੰ। ਜੀ।
ਹੁਣ ਚਾਰ ਸਾਲ ਗੁਜ਼ਰਨ ਨੂੰ ਬਿਲਕੁਲ ਸਮਾਂ ਜਿਹੜਾ ਨਾ ਲੱਗ ਗਿਆ, ਚਾਰ ਸਾਲ ਹੋਣ ਵਾਲੇ ਆ।
ਹੂੰ। ਜੀ। ਬਿਲਕੁਲ।
ਸਾਲ ਇੱਕ ਨਹੀਂ ਰਹਿ ਜਾਂਦਾ, ਫਿਰ ਚਾਰ ਸਾਲ ਪੂਰੇ ਹੋਣ ਤੋਂ ਬਾਅਦ ਕੁਝ ਮਹੀਨੇ ਰਹਿ ਜਾਂਦੇ ਆ।
ਹੂੰ।
ਕਿਉਂ? ਕਿਉਂਕਿ ਵਿੱਚ ਕੋਡ ਆਫ ਕੰਡਕਟ ਵਗੈਰਾ ਜੋ ਵੀ ਹੈ ਨਾ, ਉਹ ਸਮਾਂ ਮਾਈਨਸ ਵੀ ਕਰ ਦਿਓ ਤੁਸੀਂ, ਤਾਂ ਲਗਭਗ ਇੱਕ ਸਾਲ ਆ ਜੇ ਆਪਾਂ ਹੁਣ ਤੋਂ ਦੇਖੀਏ ਸਾਰੇ ਸਮੇਂ ਨੂੰ, ਤਾਂ ਮਹੀਨੇ ਕੋਡ ਆਫ ਕੰਡਕਟ ਦੇ ਦਿਨ ਕੱਢ ਕੇ ਲਾ ਲਓ ਕਿ ਬਾਰਾਂ ਤੇਰਾਂ ਬਚਦੇ ਆ।
ਹੂੰ। ਜੀ। ਹੂੰ।
ਹੁਣ ਇਹ ਜਿਹੜੀ ਕਾਲ ਆ ਰਹੀ ਆ, ਇਹਦੇ 'ਚ ਸਿੱਧਾ ਸਵਾਲ ਇਹ ਪੁੱਛਿਆ ਜਾ ਰਿਹਾ ਕਿ ਮਾਨ ਸਾਹਿਬ ਦੇ ਕੰਮਕਾਰ ਨੂੰ ਤੁਸੀਂ ਕਿੱਦਾਂ ਦੇਖਦੇ ਹੋ, ਖੁਸ਼ ਹੋ ਕਿ ਨਹੀਂ ਹੋ?
ਜੀ।
ਬਸ
ਹੂੰ, ਹਾਂ, ਬਸ ਸਿੱਧੀ ਗੱਲ ਹੈ। ਮੈਂ ਥੋੜ੍ਹਾ ਅਗਾਂਹ ਕਰਿਆ ਸੀ ਗੱਲ, ਪਰ ਉਹ ਨਹੀਂ, ਗੱਲ ਇੰਨੀ ਕੁ ਹੈ ਜਿਹੜੀ ਤੁਸੀਂ ਦੱਸ ਰਹੇ ਹੋ।
ਆ ਬਸ ਤੂੰ ਲੁੱਟ ਲਿਆ ਵੇ, ਹੈਪੀ ਮੂਡ ਬਣਾ ਕੇ, ਤਾਂ ਮਤਲਬ ਕਿ ਕੀ ਹੈਪੀ ਮੂਡ ਆ?
ਆਹ ਜੀ। ਹੂੰ।
ਹੁਣ ਇਹ ਜਿਹੜੀਆਂ ਕਾਲਾਂ ਜਾ ਰਹੀਆਂ ਨੇ ਰੈਂਡਮਲੀ ਜਾ ਰਹੀਆਂ ਨੇ, ਕਿਉਂਕਿ ਡਾਟਾ ਤਾਂ ਇਹਨਾਂ ਦੇ ਕੋਲ ਹੈ, ਇਹਦੇ ਵਿੱਚ ਤਾਂ ਕੋਈ ਸ਼ੱਕ ਨਹੀਂ।
ਜੀ। ਹੂੰ।
Aam Aadmi ਪਾਰਟੀ ਦੇ ਕੋਲ ਇਹਨਾਂ ਨੇ ਡਾਟਾ ਬਹੁਤ ਵੱਡੇ ਪੱਧਰ ਤੇ ਇਕੱਤਰ ਕੀਤਾ ਸੀ। ਜਦੋਂ ਤੁਹਾਨੂੰ ਯਾਦ ਹੋਏਗਾ, ਖਾਸ ਤੌਰ ਤੇ ਇਹਨਾਂ ਨੇ ਕੰਪੇਨ ਦੇ ਦੌਰਾਨ ਇਹ ਗੱਲ ਆਖੀ ਸੀਗੀ ਕਿ ਜਿਨ੍ਹਾਂ ਜਿਨ੍ਹਾਂ ਨੇ ਬਿਜਲੀ ਦੇ ਬਿੱਲ ਮਾਫ ਕਰਾਉਣੇ, ਉਦੋਂ ਬਿਜਲੀ ਦੇ ਬਿੱਲ ਮਾਫ ਕਿਹਾ ਜਾਂਦਾ ਸੀਗਾ, ਨਾ ਕਿ ਯੂਨਿਟਾਂ, ਤਾਂ ਉਹ ਫਾਰਮ ਭਰੇ ਜਾਂਦੇ ਸਨ ਬਕਾਇਦਾ।
ਹੂੰ। ਜੀ। ਹੂੰ।
ਉਹ ਬਹੁਤ ਵੱਡਾ ਇਹਨਾਂ ਦੇ ਕੋਲ ਡਾਟਾਬੇਸ ਹੈ ਉਸ ਵੇਲੇ ਦਾ, ਸ਼ਾਇਦ ਫਾਰਮ ਤੱਕ ਭਰੇ ਗਏ ਸਨ, ਫੋਨ ਨੰਬਰ, ਆਧਾਰ ਵਗੈਰਾ, ਸ਼ਾਇਦ ਆਧਾਰ ਵੀ ਲੱਗੇ ਸਨ ਉਸ ਵੇਲੇ, ਪਰ ਫੋਨ ਨੰਬਰ ਤੇ ਸਾਰਿਆਂ ਦੇ ਹੈਗੇ।
ਜੀ। ਹੂੰ।
ਯਾਨੀ ਇਹਨਾਂ ਦੇ ਕੋਲ ਆਪਦੇ ਕਾਡਰ ਤੋਂ ਇਲਾਵਾ ਵੀ ਬਹੁਤ ਵੱਡੇ ਪੱਧਰ ਤੇ ਡਾਟਾ ਹੈਗਾ।
ਜੀ।
ਹੁਣ ਤੇ ਸਰਕਾਰ ਚ ਆ ਕੇ ਡਾਟਾ ਜਿੰਨਾ ਮਰਜ਼ੀ ਚੱਕ ਲਓ। ਮੈਂ ਜਿਵੇਂ ਤੁਹਾਨੂੰ ਕਿਹਾ ਕਿ ਅੱਜ ਕੱਲ ਬਈ ਆਪਾਂ ਕਹਿ ਦਿੰਦੇ ਆ ਕਿ ਜਿਉਣ ਲਈ ਭੋਜਨ ਬੜਾ ਜ਼ਰੂਰੀ ਹੈ, ਹੁਣ ਆਟਾ ਵੀ ਜ਼ਰੂਰੀ ਹੈ, ਪਰ ਅੱਜ ਦੇ ਦੌਰ 'ਚ ਡਾਟਾ ਵੀ ਜ਼ਰੂਰੀ ਹੈ।
ਬਿਲਕੁਲ। ਡਾਟਾ ਵੀ ਜ਼ਰੂਰੀ ਹੈ, ਸੱਚੀ ਗੱਲ ਹੈ।
ਹੁਣ ਇਹਨਾਂ ਦੇ ਕੋਲ ਆਟਾ ਵੀ ਘਾਟਾ ਨਹੀਂ ਹੈ ਤੇ ਡਾਟਾ ਦਾ ਉਹਦਾ ਵੀ ਘਾਟਾ ਨਹੀਂ ਹੈ।
ਹੂੰ।
ਹੁਣ ਇਹ ਜਿਹੜਾ ਸਾਰਾ ਕੁਝ ਚੱਲ ਰਿਹਾ, ਜੇ ਸੀਐਮ ਦੇ ਆਫਿਸ ਚੋਂ ਇਹ ਕਾਲਾਂ ਆ ਰਹੀਆਂ ਨੇ ਤਾਂ ਸਪੈਮ ਕਿਉਂ ਸ਼ੋ ਹੋ ਰਿਹਾ? ਕੀ ਇਹ ਕੋਈ ਕੰਪਨੀ ਹਾਇਰ ਕਰਕੇ ਚੱਲ ਰਹੇ ਨੇ?
ਜੀ।
ਮਤਲਬ ਕਿ ਡਾਟਾ ਤੇ ਇਹਨਾਂ ਦੇ ਕੋਲ ਹੁੰਦਾ, ਡਾਟਾ ਗਿਆ ਕੰਪਨੀ, ਕੰਪਨੀ ਕੀ ਹੈ, ਤੁਹਾਨੂੰ ਠੇਕਾ ਦਿੱਤਾ, ਤੁਸੀਂ ਗਾਂਹ ਰੱਖੇ ਦਸ ਬਾਰਾਂ ਬੰਦੇ, ਪੰਦਰਾਂ ਬੰਦੇ, ਮਾਰੀਆਂ ਕਾਲਾਂ, ਸੌ ਪੰਜਾਹ ਜਿੰਨੇ ਵੀ ਬੰਦੇ ਰੱਖਣੇ ਆ, ਮਾਰੀਆਂ ਕਾਲਾਂ, ਲਓ ਜੀ ਸਾਰਾ ਕੁਝ ਫੀਡ ਕੀਤਾ, ਚਲੋ ਜੀ।
ਹੂੰ। ਜੀ। ਹੂੰ। ਔਰ ਡਾਟਾ ਪ੍ਰੋਵਾਈਡ ਕਰਵਾਤਾ ਬਸ।
ਕੀ ਇਹ ਮਾਨ ਸਾਹਿਬ ਦੇ, ਯਾਨੀ ਜਿਹੜਾ ਕਿਹਾ ਜਾਂਦਾ ਸੀਐਮ ਆਫਿਸ, ਉਹਦੀ ਸਹਿਮਤੀ ਨਾਲ ਹੋ ਰਿਹਾ?
ਹੂੰ।
ਜਾਂ ਮੈਂ ਕਹਿ ਰਿਹਾ ਕਿ ਜਿੱਦਾਂ ਕੋਈ ਨਿੱਜੀ ਕੰਪਨੀ ਹਾਇਰ ਕਰਕੇ ਸਰਵੇ ਕਰਾਇਆ ਜਾਂਦਾ ਹੈ, ਕੀ ਉਸ ਤਰਜ਼ ਤੇ ਹੋ ਰਿਹਾ?
ਹੂੰ। ਜੀ।
ਫਿਰ ਇਹਦਾ ਮੰਤਵ ਕੀ ਹੈ?
ਹੂੰ।
ਕਿਉਂਕਿ ਅੱਜ ਦੇ ਦੌਰ ਦੇ ਵਿੱਚ ਜੇ ਤੁਸੀਂ ਦੇਖੋਗੇ, ਹੁਣ ਚਾਰ ਸਾਲ ਪਹਿਲਾਂ ਜਿੱਦਾਂ ਕਾਲਾਂ ਆਈਆਂ ਸਨ ਮਾਨ ਸਾਹਿਬ ਦੇ ਹੱਕ 'ਚ, ਮੇਰੇ ਖਿਆਲ ਦੇ ਨਾਲ ਜੇ ਉਹ ਸੱਚੀਓ ਡਾਟਾ ਕਲੈਕਟ ਕਰ ਲਿਆ ਜਾਂਦਾ ਹੈ ਅੱਜ ਦੇ ਦੌਰ ਦੇ ਵਿੱਚ, ਤਾਂ ਮਾਨ ਸਾਹਿਬ ਦੇ ਹੱਕ ਦੇ ਵਿੱਚ ਸ਼ਾਇਦ ਉਨੀਆਂ ਕਾਲਾਂ ਨਹੀਂ ਆਉਣਗੀਆਂ।
ਹੂੰ ਹੂੰ
ਹੁਣ ਤੇ ਬਹੁਤ ਜ਼ਿਆਦਾ ਵਿਰੋਧਤਾ ਮਾਨ ਸਾਹਿਬ ਦੀ ਹੋਣ ਲੱਗ ਪਈ ਹੈ।
ਜੀ।
ਕਿਸੇ ਟਾਈਮ ਪੰਜਾਬੀ ਇੱਕੋ ਸਾਹ ਤੱਕੜੀ 'ਚ ਤੁਲ ਗਏ ਸੀ ਕਿ ਸਾਡੇ ਬੰਦੇ ਨੂੰ ਯਾਰ ਮਾਨ ਸਾਹਿਬ ਨੂੰ ਚਿਹਰਾ ਬਣਾਓ, ਕਿਉਂਕਿ ਇਹ ਸੀਗਾ ਨਾ ਕਿ ਕੱਲ੍ਹ ਨੂੰ ਕੋਈ ਦਿੱਲੀ ਤੋਂ ਲਿਆ ਕੇ ਨਾ ਮੁੱਖ ਮੰਤਰੀ ਬਣਾ ਦੇਣੇ ਤੋਂ ਤਾਂ।
ਹੂੰ ਬਿਲਕੁਲ। ਜੀ।
ਤਾਂ ਇਹ ਬੜਾ ਵੱਡਾ ਪ੍ਰਸ਼ਨ ਹੈ ਸੁਖਮ ਸਾਹਿਬ ਕਿ ਕੇਜਰੀਵਾਲ ਇਸ ਡਾਟਾ ਦੇ ਬਿਹਾਫ ਤੇ ਨਿਬੇੜਨਾ ਚਾਹੁੰਦੇ ਆ ਮਾਨ ਸਾਹਿਬ, ਜਾਂ ਏਜੰਸੀ ਜਿਹੜੀ ਹੈ ਉਹ ਹਾਇਰ ਕੀਤੀ ਜਾ ਰਹੀ ਹੈ ਬਈ ਮੁੱਖ ਮੰਤਰੀ ਸਾਹਿਬ ਦੀ ਕਾਰਕਰਦਗੀ ਜਾਂ ਜਿਹੜੀਆਂ ਵੀ ਸਕੀਮਾਂ ਵਗੈਰਾ ਚੱਲ ਰਹੀਆਂ ਨੇ ਉਹਦਾ ਮੁਲਾਂਕਣ ਕੀਤਾ ਜਾਵੇ।
ਹੂੰ ਜੀ ਜੀ।
ਪਰ ਫਿਰ ਮੁੱਖ ਮੰਤਰੀ ਦੀ ਕਾਰਕਰਦਗੀ ਤੋਂ ਖੁਸ਼ ਹੋ ਕੇ ਨਹੀਂ, ਇਹ ਪੁੱਛਣ ਦੀ ਬਜਾਏ ਤੇ ਇਹ ਪੁੱਛਣਾ ਚਾਹੀਦਾ ਨਾ ਕਿ ਸਰਕਾਰ ਦੀ ਕਾਰਕਰਦਗੀ ਤੋਂ ਤੁਸੀਂ ਖੁਸ਼ ਹੋ ਕਿ ਨਹੀਂ, ਜੇ ਨਹੀਂ ਤਾਂ ਕਿਉਂ, ਜੇ ਖੁਸ਼ ਹੋ ਤਾਂ ਕਿਹਨਾਂ ਕਿਹਨਾਂ ਸਕੀਮਾਂ ਤੋਂ ਖੁਸ਼ ਹੋ।
ਹੂੰ ਜੀ। ਹੂੰ
ਤਾਂ ਮਤਲਬ ਕਿ ਮੁੱਖ ਮੰਤਰੀ ਤਾਂ ਹੁਣ ਜਾਪਾਨ ਚ ਗਏ ਨੇ, ਉਹ ਤੇ ਅੱਜ ਮਹਾਤਮਾ ਗਾਂਧੀ ਦੇ ਤੁਹਾਨੂੰ ਪਤਾ ਹੀ ਹੈ ਨਾ ਬੁੱਤ ਦੇ ਅੱਗੇ ਵੀ ਖਲੋਤੇ ਸਨ ਹੱਥ ਜੋੜ ਕੇ।
ਜੀ। ਹੂੰ
ਇਹਨਾਂ ਨੇ ਵੈਸੇ ਮਹਾਤਮਾ ਗਾਂਧੀ ਦਫ਼ਤਰਾਂ ਚੋਂ ਕੱਢਤਾ ਸੀਗਾ ਆ ਕੇ, ਤੁਹਾਨੂੰ ਪਤਾ ਹੈ ਨਾ, ਸਰਕਾਰੀ ਦਫ਼ਤਰਾਂ ਚੋਂ ਮਹਾਤਮਾ ਗਾਂਧੀ ਨਹੀਂ ਰਹਿੰਦਾ, ਹਾਂਜੀ ਆਸੇ ਪਾਸੇ ਹੋ ਗਏ।
ਯਾਦ ਹੈ ਬਿਲਕੁਲ। ਅੰਬੇਦਕਰ ਸਾਹਿਬ ਦੇ ਭਗਤ ਸਿੰਘ ਜੀ ਆ ਗਏ ਸੀ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਇਹ ਹੁਣ ਦਿਲਚਸਪ ਹੈ ਕਿ ਕੀ ਮਾਨ ਸਾਹਿਬ ਜਿਸ ਤਰ੍ਹਾਂ ਪਰਫਾਰਮ ਕਰ ਰਹੇ ਨੇ, ਡਿਲੀਵਰ ਕਰ ਰਹੇ ਨੇ, ਕਿ ਉਹਨਾਂ ਚੀਜ਼ਾਂ ਦਾ ਮੁਲਾਂਕਣ ਹੈ ਕਿ ਕਮਜ਼ੋਰੀਆਂ ਨੂੰ ਦੂਰ ਕੀਤਾ ਜਾਵੇ ਜਾਂ ਲੋਕ ਕੀ ਚਾਹੁੰਦੇ ਆ, ਜਾਂ ਮੈਂ ਜਿਵੇਂ ਕਿਹਾ ਕਿ ਇਸ ਡਾਟਾ ਦਾ ਆਧਾਰ ਜਿਹੜਾ ਜਿਵੇਂ ਆਏ ਸਨ ਕਿ ਉਵੇਂ ਤੋਰਨ ਦੀ ਤਿਆਰੀ ਤੇ ਨਹੀਂ ਹੈਗੀ, ਜਾਂ ਕੋਈ ਗਾਂਹ ਅੱਗੇ ਚਿਹਰਾ ਰਿਪਲੇਸ ਕਰਨ ਦੀ ਜ਼ਰੂਰਤ ਤੇ ਇਹਨਾਂ ਨੂੰ ਮਹਿਸੂਸ ਨਹੀਂ ਹੋ ਰਹੀ ਕਿ ਫਿਰ ਇਸੇ ਡਾਟਾ ਦੇ ਆਧਾਰ ਤੇ ਅਸੀਂ ਚਿਹਰਾ ਰਿਪਲੇਸ ਕਰ ਦਈਏ।
ਹੂੰ ਹੂੰ ਜੀ। ਹੂੰ
ਪਰ ਸਵਾਲ ਫੇਰ ਵੱਡਾ ਰਹੇਗਾ ਕਿ ਮਾਨ ਨਹੀਂ ਤਾਂ ਕੌਣ?
ਜੀ। ਕੌਣ?
ਠੀਕ ਹੈ ਨਾ ਜੀ, ਤੁਹਾਨੂੰ ਬਦਲ ਦੇਣਾ ਪੈਂਦਾ ਨਾ ਜੀ।
ਜੀ ਮਿੰਟੂ ਜੀ, ਦੋ ਤਿੰਨ ਸਵਾਲ ਇਸੇ ਗੱਲ ਦੇ ਨਾਲ ਹੀ ਹੋਰ ਨੇ।
ਜੀ ਜੀ
ਇਹ ਆਪਣੇ ਮਿੱਤਰ ਨੇ ਹੀ ਜਿਨ੍ਹਾਂ ਨੂੰ ਕਾਲ ਆਈ ਸੀ ਨਾ, ਉਹਨਾਂ ਦਾ ਕਹਿ ਲਓ ਕਿ ਨਿੱਜੀ ਤਰ੍ਹਾਂ ਦਾ ਐਕਸਪੀਰੀਅੰਸ ਹੈ, ਤਜਰਬਾ ਹੈ, ਉਹਨਾਂ ਨੇ ਇਹ ਸਵਾਲ ਕੀਤੇ ਤੇ ਮੈਂ ਉਹ ਸਾਰੀ ਆਡੀਅੰਸ ਦੇ ਸਾਹਮਣੇ ਕਰ ਲੈਂਦਾ। ਉਹਨਾਂ ਨੇ ਇੱਕ ਤਾਂ ਇਹ ਪੁੱਛਿਆ ਕਿ ਕੀ ਇਹ ਚੋਣ ਕਮਿਸ਼ਨ ਦੇ ਜਿਹੜੇ ਨਿਯਮ ਨੇ ਉਹਦੀ ਉਲੰਘਣਾ ਨਹੀਂ ਹੈ ਕਿਸੇ ਵੋਟਰ ਤੋਂ ਇਸ ਤਰ੍ਹਾਂ ਉਹਦੀ ਸਲਾਹ ਪੁੱਛਣੀ ਪਹਿਲਾਂ ਹੀ, ਕਿਉਂਕਿ ਜਦੋਂ ਚੋਣ ਕਮਿਸ਼ਨ ਹੈ। ਦੂਸਰਾ, ਕਿਸੇ ਮੁੱਖ ਮੰਤਰੀ ਬਾਰੇ ਨਹੀਂ, ਜਿਵੇਂ ਇੱਕ ਨਿੱਜੀ ਤੌਰ ਤੇ ਪੁੱਛਿਆ ਜਾ ਰਿਹਾ ਵੀ ਤੁਸੀਂ ਇਸ ਚੀਜ਼ ਨੂੰ ਵੋਟ ਨੂੰ ਪ੍ਰਭਾਵਿਤ ਕਰਨ ਵਾਲੀ ਕੰਮ ਨਹੀਂ ਹੈ।
ਨਹੀਂ, ਚੋਣ ਕਮਿਸ਼ਨ ਦਾ ਨਹੀਂ ਕੋਈ ਰੋਲ ਨਹੀਂ ਇਹਦੇ 'ਚ। ਬਿਲਕੁਲ ਮੈਨੂੰ ਮੈਨੂੰ ਬਿਲ ਬਿਲਕੁਲ ਮੈਨੂੰ ਇੱਕ ਵਾਰੀ ਇਦਾਂ ਹੀ ਕਾਲ ਆਈ, ਅੱਜ ਤੋਂ ਸ਼ਾਇਦ ਲੋਕ ਸਭਾ ਇਲੈਕਸ਼ਨ ਤੋਂ ਪਹਿਲਾਂ।
ਜੀ।
ਉਹ ਜਿਹੜੀ ਗੁੱਡੀ ਨੇ ਕਾਲ ਕੀਤੀ, ਮੈਨੂੰ ਹੁਣ ਪਤਾ ਹੈ, ਤਾਂ ਮੈਂ ਉਸ ਨੂੰ ਇਹ ਸਵਾਲ ਕੀਤਾ ਸੀ, ਮੈਂ ਕਿਹਾ ਬੇਟੇ ਮੈਂ ਆਪਦੀ ਰਾਏ ਦਿੰਦਾ, ਕੋਈ ਚੱਕਰ ਨਹੀਂ ਹੈਗਾ। ਮੈਨੂੰ ਪਤਾ ਲੱਗ ਗਿਆ ਯੰਗ ਕੁੜੀ ਹੈ ਤੇ ਇਹ ਸਰਵੇ ਦੀ ਟੀਮ ਦੇ ਵਿੱਚ ਹੈ।
ਹੂੰ ਹੂੰ
ਮੈਂ ਕਿਹਾ ਮੈਨੂੰ ਸਿਰਫ ਇੱਕ ਗੱਲ ਦਾ ਤੂੰ ਦੱਸ ਕਿ ਮੇਰਾ ਫੋਨ ਨੰਬਰ ਜਿਹੜਾ, ਇਹ ਫੋਨ ਨੰਬਰ ਮੈਂ ਆਮ ਦਿੰਦਾ ਨਹੀਂ ਕਿਸੇ ਨੂੰ, ਇਹ ਫੋਨ ਨੰਬਰ ਤੁਹਾਡੇ ਕੋਲ ਕਿਵੇਂ ਆਇਆ?
ਹੂੰ ਜੀ।
ਕਿਉਂਕਿ ਇਹ ਤਾਂ ਸਰਕਾਰੀ ਕਾਗਜ਼ਾਂ 'ਚ ਲੱਗਦਾ।
ਹੂੰ
ਉਹ ਠਠੰਬਰ ਗਈ। ਮੈਂ ਕਿਹਾ ਪਹਿਲਾਂ ਤੈਨੂੰ ਬੇਟੇ ਇੱਕ ਗੱਲ ਦਾ ਜਵਾਬ ਦੇਣਾ ਪਵੇਗਾ
ਹੂੰ।
ਗੁੜੀਆ, ਕਿ ਮੇਰਾ ਡਾਟਾ ਤੁਸੀਂ ਮੇਰੀ ਸਹਿਮਤੀ ਤੋਂ ਬਗੈਰ ਚੁੱਕਿਆ ਕਿੱਥੋਂ ਤੇ ਇਸਤੇਮਾਲ ਕਰ ਰਹੇ ਹੋ ਤੁਸੀਂ ਸਰਵੇ ਵਾਸਤੇ।
ਜੀ।
ਤਾਂ ਉਹਨੇ ਫੋਨ ਕੱਟਤਾ ਸੀਗਾ, ਡਰ ਗਏ ਸੀ।
ਹੂੰ।
ਮੈਂ ਕਿਹਾ ਤੁਹਾਨੂੰ ਦੱਸਣਾ ਪਵੇਗਾ ਕਿ ਇਹ ਮੇਰਾ ਸਰਕਾਰੀ ਕਾਗਜ਼ਾਂ 'ਚ ਲੱਗਿਆ ਹੋਇਆ ਨੰਬਰ ਹੈ, ਜਿਵੇਂ ਆਪਣਾ ਇੱਕ ਨੰਬਰ ਹੁੰਦਾ ਹੈ ਬੈਂਕ ਅਕਾਊਂਟ 'ਚ ਜਾਂ ਇਹਨਾਂ ਚੀਜ਼ਾਂ 'ਚ, ਕਿ ਤੁਹਾਡੇ ਕੋਲ ਮੇਰਾ ਡਾਟਾ ਆਇਆ ਕਿੱਦਾਂ, ਟ੍ਰਾਂਸਫਰ ਕਿੱਦਾਂ ਹੋਇਆ।
ਹਾਂਜੀ ਹਾਂਜੀ। ਹੂੰ।
ਤਾਂ ਮੈਨੂੰ ਤਾਂ ਪਤਾ ਸੀਗਾ ਕਿ ਡਾਟਾ ਕਿੱਥੇ ਰੁਕਦਾ ਹੈ ਜੀ, ਨਾ ਰੋਕੀ ਬਾਬਾ ਨਾ ਹਨਾ, ਰੋਕਿਆ ਨਾ ਰੋਕਣਾ ਹੀਰ ਨੇ, ਇਹ ਡਾਟਾ ਕਿੱਥੇ ਰੁਕਦਾ ਵਾ।
ਜੀ। ਰੁਕਦਾ ਨਹੀਂ।
ਪਰ ਗੱਲ ਇਹ ਬਿਲਕੁਲ ਦਰੁਸਤ ਹੈ ਤੁਹਾਡੀ ਕਿ ਠੀਕ ਹੈ, ਚੋਣ ਕਮਿਸ਼ਨ ਤੇ ਮੇਰੇ ਖਿਆਲ ਦੇ ਨਾਲ ਐਸੀ ਵੈਸੀ ਕੋਈ ਰੋਕ ਨਹੀਂ ਲਾਉਂਦਾ, ਚੱਲਦਾ।
ਜੀ। ਹੂੰ।
ਪਰ ਇਹ ਵੱਡਾ ਸਵਾਲ ਹੈ ਕਿ ਤੁਹਾਡਾ ਡਾਟਾ ਕਿੱਥੋਂ ਚੱਕਿਆ ਜਾਂਦਾ ਹੈ।
ਜੀ।
ਇਹਦਾ ਮਤਲਬ ਜਾਂ ਤਾਂ ਸਰਕਾਰ ਪ੍ਰੋਵਾਈਡ ਕਰਵਾਉਂਦੀ ਹੈ ਉਸ ਏਜੰਸੀ ਨੂੰ, ਜਾਂ ਉਹਨਾਂ ਕੰਪਨੀਆਂ ਦੇ ਕੋਲ ਵਿਕ ਕੇ ਜਾਂ ਚੋਰੀ ਹੋ ਕੇ ਡਾਟਾ ਤੁਹਾਡਾ ਪਹਿਲਾਂ ਹੀ ਪਹੁੰਚਿਆ, ਜਾਂ ਉਹ ਜੋ ਡਾਰਕ ਵੈਬਸਾਈਟਾਂ ਨੇ ਕੀ ਉੱਥੋਂ ਚੱਕਦੇ ਆ।
ਹੂੰ। ਜੀ। ਹੂੰ।
ਕੁਝ ਤਾਂ ਹੈ ਦਇਆ, ਕੁਝ ਤਾਂ ਗੜਬੜ ਹੈ ਕਿ ਤੁਹਾਡਾ ਡਾਟਾ ਸੁਰੱਖਿਅਤ ਨਹੀਂ ਹੈ, ਕੁੱਲ ਮਿਲਾ ਕੇ ਕਹਿ ਸਕਦੇ ਆ।
ਜੀ ਜੀ ਜੀ। ਬਿਲਕੁਲ ਬਿਲਕੁਲ। ਇੱਕ ਉਹ ਸਪੈਮ ਕਾਲ ਵਾਲੀ ਜਿਹੜੀ ਚੀਜ਼ ਹੈ ਨਾ, ਉਹ ਲੋਕਾਂ ਨੂੰ ਡਰਾਉਂਦੀ ਵੀ ਹੈ ਮਿੰਟੂ ਜੀ, ਕਿਉਂਕਿ ਅੱਜ ਕੱਲ੍ਹ ਡਿਜੀਟਲ ਅਰੈਸਟ ਵਾਲੀਆਂ ਚੀਜ਼ਾਂ ਉਹ ਵੀ ਤਾਂ ਇੱਦਾਂ ਹੀ ਹੁੰਦੀਆਂ ਜੀ, ਮੁੱਖ ਮੰਤਰੀ ਬੋਲ ਰਹੇ ਆ ਜੀ, ਮੈਂ ਐਸ ਐਸ ਪੀ ਬੋਲ ਰਿਹਾ ਨਾ।
ਹਾਂਜੀ ਹਾਂ ਬਿਲਕੁਲ ਜੀ ਬਿਲਕੁਲ, ਇਹ ਹੋਣਾ ਨਹੀਂ ਚਾਹੀਦਾ। ਇਹ ਤਾਂ ਮੈਂ ਉਹੀ ਕਹਿ ਰਿਹਾ ਕਿ ਮੁੱਖ ਮੰਤਰੀ ਦੇ ਦਫ਼ਤਰ ਤੋਂ ਕਹਿ ਕੇ ਕਾਲ ਕੀਤੀ ਜਾ ਰਹੀ ਹੈ।
ਹਾਂ, ਤੇ ਇਹਦੀ ਜ਼ਿੰਮੇਵਾਰੀ ਫਿਰ ਕਿਹਦੀ ਹੋਏਗੀ?
ਬਿਲਕੁਲ, ਇਹ ਤੇ ਜ਼ਿੰਮੇਵਾਰੀ ਤੇ ਮਾਨ ਸਾਹਿਬ ਨੂੰ ਚੁੱਕਣੀ ਚਾਹੀਦੀ ਹੈ ਕਿ ਤੁਹਾਡੇ ਨਾਮ ਤੋਂ ਕਾਲ ਆ ਰਹੀ ਹੈ ਨਾ, ਮੁੱਖ ਮੰਤਰੀ ਦੇ ਦਫ਼ਤਰ ਤੋਂ ਕਾਲ ਆ ਰਹੀ ਹੈ, ਇਹ ਕੌਣ ਕਰਾ ਰਿਹਾ ਜੀ?
ਜੀ। ਹੂੰ।
ਜੇ ਤੁਸੀਂ ਕਰਵਾ ਰਹੇ ਹੋ ਤਾਂ ਦੱਸੋ, ਸਪਸ਼ਟ ਕਰੋ। ਤੁਸੀਂ ਫਿਰ ਪਬਲਿਕਲੀ ਇੱਕ ਇਸ਼ਤਿਹਾਰ ਹੀ ਦੇ ਦਿਓ ਨਾ ਅਖਬਾਰਾਂ 'ਚ ਕਿ ਭਾਈ ਮੈਂ ਜੋ ਕੀਤਾ ਚਾਰ ਸਾਲ ਦੇ ਵਿੱਚ, ਸਾਡਾ ਮੁੱਖ ਮੰਤਰੀ ਦਾ ਦਫ਼ਤਰ ਤੁਹਾਡੇ ਤੱਕ ਪਹੁੰਚੇਗਾ ਇਹ ਜਾਣਨ ਵਾਸਤੇ ਕਿ ਫੀਡਬੈਕ ਕੀ ਆ।
ਜੀ। ਹੂੰ। ਜੀ।
ਫਿਰ ਤੇ ਸਵਾਦ ਆ ਗਿਆ ਨਾ, ਫਿਰ ਤਾਂ ਮਜ਼ਾ ਆ ਗਿਆ, ਫਿਰ ਤਾਂ ਪਤਾ ਲੱਗ ਜਾਊਗਾ।
ਹੂੰ। ਬਿਲਕੁਲ। <laughs>